ਦੋਸਤੋ, ਇੱਕ ਵਾਰੀ ਫਿਰ ਮੈਂ ਤੁਹਾਡੇ ਨਾਲ ਅੱਜ ਕਿਸਾਨ ਅੰਦੋਲਨ ਦੀ ਗੱਲ ਕਰਨ ਲੱਗਾ ਹੈਗਾ ਵਾਂ। ਔਰ ਤੁਸੀਂ ਦੇਖਿਆ ਹੋਵੇਗਾ, ਮੈਂ ਬਾਰ-ਬਾਰ ਵੀਡੀਓ ਵੀ ਬਣਾ ਰਿਹਾ, ਕਹਿ ਵੀ ਰਿਹਾ ਹੈਗਾ ਵਾਂ ਕਿ ਫਰਵਰੀ ਤੋਂ ਲੈ ਕੇ ਹੁਣ ਦਸੰਬਰ ਆ ਗਿਆ ਹੈਗਾ ਔਰ ਇਹ ਜਿਹੜਾ Pandher ਔਰ Dallewal ਦੇ ਜਥੇਬੰਦੀਆਂ ਹੈਗੀਆਂ, ਇਹ ਕੁਝ ਵੀ ਨਹੀਂ ਕਰ ਰਹੀਆਂ ਹੈਗੀਆਂ। ਇਹ ਬਾਰ-ਬਾਰ ਕੀ ਕਰ ਰਹੀਆਂ ਹੈ, ਉਹਨਾਂ ਨੂੰ ਕੁਛ ਜਿਹੜੇ ਵਿਚਾਰੇ ਕਿਸਾਨ ਹੈਗੇ ਆ, ਵਲੰਟੀਅਰਸ ਹੈਗੇ ਆ, ਉਹਨਾਂ ਨੂੰ ਅੱਗੇ ਭੇਜੀ ਜਾ ਰਹੇ ਆ। ਅੱਗੇ ਉਹ ਦੀਵਾਰ ਦੇਖਦੇ ਆ ਜਾਂ ਉਹਨਾਂ 'ਤੇ ਹਰਿਆਣਾ ਗੌਰਮੈਂਟ ਦੇ ਜਿਹੜੇ ਮੁਲਾਜ਼ਮ ਹੈਗੇ ਆ, ਪੁਲਿਸ ਵਾਲੇ ਹੈਗੇ ਆ ਜਾਂ ਹੋਰ ਹੈਗੇ ਆ, ਉਹ ਕੋਈ ਹਮਲਾ ਕਰਦੇ ਹੈਗੇ ਆ ਜਾਂ ਪਾਣੀ ਦੀਆਂ ਬੁਛਾਰਾਂ ਸੁੱਟਦੇ ਹੈਗੇ ਜਾਂ ਅੱਥਰੂ ਗੈਸ ਦੇ ਗੋਲੇ ਸੁੱਟਦੇ ਆ, ਉਹ ਫਿਰ ਵਾਪਸ ਆ ਜਾਂਦੇ ਹੈਗੇ। ਔਰ ਇਹਨਾਂ ਨੂੰ ਮਰਜੀਵੜੇ ਦੀ ਡੈਫੀਨੇਸ਼ਨ ਹੀ ਨਹੀਂ ਸਮਝ ਆ ਰਹੀ ਹੈਗੀ ਕਿ ਮਰਜੀਵੜੇ ਦਾ ਮਤਲਬ ਹੁੰਦਾ ਮਰ ਕੇ ਜੀਣ ਵਾਲੇ, ਯਾਨੀ ਕਿ ਅਮਰ ਜਿਹੜੇ ਹੋ ਜਾਂਦੇ। ਅਮਰ ਦਾ ਮਤਲਬ ਹੈਗਾ ਕਿ ਤੁਹਾਨੂੰ ਅੱਗੇ ਜਾ ਕੇ ਉਹਨਾਂ ਦਾ ਮੁਕਾਬਲਾ ਕਰਨਾ ਪੈਣਾ, ਵਾਪਸ ਥੋੜ੍ਹਾ ਆਉਣਾ ਹੈਗਾ। ਤਾਂ ਇਹਨਾਂ ਨੇ ਕੀ ਕੀਤਾ ਹੈਗਾ ਕਿ ਇਹ 100 ਬੰਦੇ, ਪਤਾ ਨਹੀਂ ਇਹਨਾਂ ਨੇ ਕਿਸ ਤਰ੍ਹਾਂ ਚੁਣੇ, 100 ਜਾਂ 101, ਉਹਨਾਂ ਨੂੰ ਅੱਗੇ ਭੇਜੀ ਜਾ ਰਿਹਾ ਬਾਰ-ਬਾਰ। ਉਹ ਬਾਰ-ਬਾਰ ਵਾਪਸ ਆ ਕੇ ਆਪਣੇ ਤੰਬੂਆਂ ਦੇ ਵਿੱਚ ਸੋ ਜਾਂਦੇ ਆ ਔਰ Dallewal ਪਹਿਲੇ ਤੋਂ ਹੀ ਰਜਾਈ ਕਰਕੇ ਉਹਨੂੰ ਸੁਲਾਇਆ ਹੋਇਆ। ਅਸਲੀ ਜਿਹੜਾ ਮੁਸ਼ਕਿਲ ਕੰਮ ਹੈ, ਉਹ Dallewal ਨੂੰ ਅੱਗੇ ਲੀਡਰ ਬਣ ਕੇ ਕਰਨਾ ਚਾਹੀਦਾ। ਉਹ ਰਜਾਈ ਦੇ ਵਿੱਚ ਪਿੱਛੇ ਸੋ ਗਿਆ ਔਰ ਕਹਿ ਰਿਹਾ ਮੈਂ ਭੁੱਖ ਹੜਤਾਲ ਕੀਤੀ ਹੋਈ ਹੈ। ਉਹਦਾ ਕੋਈ ਮਤਲਬ ਨਹੀਂ ਭੁੱਖ ਹੜਤਾਲ ਦਾ। ਤੂੰ ਮੁਸ਼ਕਲ ਜਿਹੜਾ ਕੰਮ ਹੈਗਾ ਅੱਗੇ ਵਧਣ ਵਾਲਾ, ਉਹ ਕਰੋ ਤੁਸੀਂ। ਟੀਚਾ ਤਾਂ ਤੁਹਾਡਾ ਇਹ ਹੈਗਾ ਨਾ ਕਿ ਅੱਗੇ ਜਾਣਾ ਹੈਗਾ, ਟੀਚਾ ਇਹ ਥੋੜ੍ਹਾ ਕਿ ਪਿੱਛੇ ਰਜਾਈ ਦੇ ਵਿੱਚ ਬਹਿ ਕੇ ਤੁਸੀਂ ਉਹ ਰੋਟੀ ਪਾਣੀ ਛੱਡ ਦੇਣਾ ਹੈਗਾ। ਤਾਂ ਉਹਨੂੰ ਉਹ ਕਰ ਨਹੀਂ ਰਹੇ ਹੈਗੇ ਔਰ ਬਾਰ-ਬਾਰ ਇਹ ਉੱਥੇ ਜਾ ਰਹੇ ਹੈਗੇ ਆ। ਅੱਗੇ ਦੀਵਾਰ ਆਉਂਦੀ ਹੈ, ਦੀਵਾਰ ਨੂੰ ਦੇਖ ਕੇ ਪਿੱਛੇ ਆ ਜਾਂਦੇ ਹੈਗੇ ਆ। ਔਰ ਇਹਨੂੰ ਸਭ ਤੋਂ ਵੱਡੀ ਮੂਰਖਤਾ ਕਿਹਾ ਜਾਂਦਾ ਹੈਗਾ ਕਿ ਤੁਸੀਂ ਇੱਕੋ ਹੀ ਚੀਜ਼ ਨੂੰ ਬਾਰ-ਬਾਰ ਕਰ ਰਹੇ ਹੈਗੇ ਹੋ ਔਰ ਇਹ ਉਮੀਦ ਕਰ ਰਹੇ ਹੋ ਕਿ ਇਸ ਤੋਂ ਨਤੀਜਾ ਅਲੱਗ ਨਿਕਲੇਗਾ। ਉਹ ਕਿਸ ਤਰ੍ਹਾਂ ਹੋ ਸਕਦਾ? ਇਹਨੂੰ ਇੰਗਲਿਸ਼ ਦੇ ਵਿੱਚ ਇੱਕ ਬਹੁਤ ਹੀ ਪਪੂਲਰ ਫਰੇਜ਼ ਹੈ, ਤੁਸੀਂ ਸੁਣੀ ਹੋਏਗੀ ਕਿ "Insanity is doing same thing over and over again and expecting different results." ਯਾਨੀ ਕਿ ਇਨਸੈਨਿਟੀ ਦਾ ਮਤਲਬ ਹੁੰਦਾ ਪਾਗਲਪਨ। ਉਹ ਪਾਗਲਪਨ ਉਹ ਹੁੰਦਾ ਹੈਗਾ ਜਿਸ ਵੇਲੇ ਤੁਸੀਂ ਇੱਕੋ ਹੀ ਚੀਜ਼ ਨੂੰ ਬਾਰ-ਬਾਰ ਕਰ ਰਹੇ ਹੈਗੇ ਹੋ ਔਰ ਉਸ ਤੋਂ ਤੁਸੀਂ ਕਿਸੇ ਡਿਫਰੈਂਟ ਰਿਜ਼ਲਟ ਨੂੰ ਐਕਸਪੈਕਟ ਕਰ ਰਹੇ ਹੋ ਕਿ ਅਲੱਗ ਤਰ੍ਹਾਂ ਦਾ ਨਤੀਜਾ, ਉਹ ਤਾਂ ਹੋ ਨਹੀਂ ਸਕਦਾ। ਤਾਂ ਇਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਹੈਗੀ ਕਿ ਇਹ ਜਿਹੜਾ ਹੈਗਾ Pandher ਔਰ Dallewal ਜਿਹੜੇ ਹੈਗੇ ਆ, ਇਹ ਬਹੁਤ ਹੀ ਕਨਿੰਗ, ਉਹ ਚਲਾਕ ਕਿਸਮ ਦੇ ਨੇਤਾ ਹੈਗੇ ਆ ਇਹ ਕਿਸਾਨਾਂ ਦੇ। ਉਹ ਅੱਗੇ ਦੂਸਰਿਆਂ ਨੂੰ ਕਰ ਰਹੇ ਹੈਗੇ, ਆਪ ਦੋਨੋਂ ਹੀ ਪਿੱਛੇ ਬੈਠੇ ਹੋਏ ਆ, ਨਾ Pandher ਅੱਗੇ ਜਾਂਦਾ ਨਾ Dallewal. ਇਹ ਪਿੱਛੇ ਬਹਿ ਕੇ ਹੋਣਾ ਕੁਛ ਨਹੀਂ ਹੈਗਾ। ਔਰ ਤੁਸੀਂ ਇਹ ਦੇਖੋ, ਮੈਂ 20 ਤੋਂ ਕਵਰ ਕਰ ਰਿਹਾ ਹੈਗਾ ਕਿਸਾਨਾਂ ਦੇ ਅੰਦੋਲਨ ਨੂੰ ਔਰ ਮੈਂ ਯੂਨਾਈਟਿਡ ਨੇਸ਼ਨਸ ਦੇ ਵਿੱਚ ਇੱਕ ਕਿਸਾਨਾਂ ਦੇ ਅੰਦੋਲਨ ਦੀ ਸਪੋਰਟ ਦੇ ਵਿੱਚ ਇੱਕ ਪਟੀਸ਼ਨ ਵੀ ਪਾਈ ਸੀ under Universal Declaration of Human Rights. ਮੈਂ ਹਿਊਮਨ ਰਾਈਟਸ ਦੇ ਉੱਤੇ ਕਾਫੀ ਕੰਮ ਕਰਦਾ ਹੈਗਾ ਔਰ ਮੈਨੂੰ ਲਾਜ਼ ਪਤਾ ਹੈਗੇ ਉਹਦੇ। ਤਾਂ ਮੈਂ Universal Declaration of Human Rights ਦੇ ਡਿਫਰੈਂਟ ਆਰਟੀਕਲਸ ਦੇ ਅੰਡਰ ਇੱਕ ਫੈਬਰੀ ਦੇ ਵਿੱਚ 24 ਦੇ ਵਿੱਚ ਪਟੀਸ਼ਨ ਵੀ ਪਾਈ ਸੀ ਇਹਨਾਂ ਦੀ ਸਪੋਰਟ ਦੇ ਵਿੱਚ। ਤਾਂ ਮੈਨੂੰ ਇਹਦਾ ਸਾਰਾ ਪਤਾ ਹੈਗਾ ਔਰ ਮੈਂ ਉਸ ਵੇਲੇ ਦਾ 2020 ਦਾ ਇਹਨੂੰ ਕਵਰ ਕਰ ਰਿਹਾ ਹਾਂ ਔਰ ਉਸ ਵੇਲੇ ਮੈਂ ਦੇਖਿਆ ਸੀ ਕਿ ਵੈਸੇ ਤਾਂ ਇਸ ਵੇਲੇ ਜੇਕਰ ਦੇਖਿਆ ਜਾਏ ਤਾਂ ਕਿਸਾਨਾਂ ਦੇ ਵਿੱਚ ਕੋਈ ਵੀ ਨੇਤਾ ਨਹੀਂ ਹੈਗਾ। ਪੂਰੇ ਜਿੰਨੀਆਂ ਜਥੇਬੰਦੀਆਂ ਹੈਗੀਆਂ Punjab ਦੀ, ਮੈਂ Punjab ਹਰਿਆਣੇ ਦਾ ਮੈਨੂੰ ਜ਼ਿਆਦਾ ਪਤਾ, ਬਾਕੀ ਤਾਂ ਕਿਸੇ ਜਗ੍ਹਾ ਤੇ ਐਕਟਿਵ ਹੈ ਹੀ ਨਹੀਂ ਕਿਸਾਨ, ਉਹ ਤਾਂ ਆਪਣੇ ਸਭ ਘਰਾਂ ਦੇ ਵਿੱਚ ਆਰਾਮ ਨਾਲ ਸੁੱਤੇ ਹੋਏ। ਤਾਂ ਮੈਂ ਇਹ ਦੇਖ ਰਿਹਾ ਸੀ ਕਿ ਉਸ ਵੇਲੇ ਜਿਹੜਾ ਕਿਸਾਨਾਂ ਦਾ ਅੰਦੋਲਨ ਥੋੜ੍ਹਾ ਜਿਹਾ ਸਕਸੈਸਫੁਲ ਹੋਇਆ ਸੀ ਦਿੱਲੀ ਪਹੁੰਚਣ ਦੇ ਵਿੱਚ, ਹਾਲਾਂਕਿ ਉਹ ਹਾਰ ਗਏ ਸੀ ਬਾਅਦ ਦੇ ਵਿੱਚ, ਕੋਈ ਇਹਨਾਂ ਦੀ ਡਿਮਾਂਡ ਨਹੀਂ ਮੰਨੀ ਗਈ। ਉਸ ਵੇਲੇ ਦੀਪ ਸਿੱਧੂ ਦਾ ਬਹੁਤ ਵੱਡਾ ਹੱਥ ਸੀ ਉਹਦੇ ਵਿੱਚ, ਇਹਨਾਂ ਨੂੰ ਸਫਲ ਕਰਵਾਉਣ ਵਾਸਤੇ, ਸਕਸੈਸਫੁਲ ਕਰਵਾਉਣ ਵਾਸਤੇ। ਉਸ ਵੇਲੇ ਵੀ ਇਹ ਸਾਰੇ ਜਿੰਨੇ ਲੀਡਰ ਬਣੇ ਹੋਏ ਆ ਨਾ ਕਿਸਾਨਾਂ ਦੇ, ਇਹ ਉੱਥੇ ਹੀ ਬਹਿਣ ਲੱਗੇ ਸੀ ਸ਼ੰਭੂ ਬਾਰਡਰ ਦੇ ਉੱਤੇ। ਉਸ ਵੇਲੇ ਸ਼ੰਭੂ ਬਾਰਡਰ ਦੇ ਉੱਤੇ ਉਹਨੇ ਇੱਕ ਅਲੱਗ ਆਪਣਾ ਮੋਰਚਾ, ਛੋਟਾ ਜਿਹਾ ਹੀ ਸੀ ਪਰ ਉਹਨੇ ਲਗਾਇਆ ਹੋਇਆ ਸੀ, ਔਰ ਉਹਨੇ ਕੁਛ ਆਪਣੇ ਸਾਥੀਆਂ ਨੂੰ ਲੈ ਕੇ ਉਹ ਬੈਰੀਕੇਡ ਤੋੜੇ ਔਰ ਉਹ ਦਿੱਲੀ ਪਹੁੰਚਿਆ। ਮੈਨੂੰ ਹਾਲੇ ਤੱਕ ਯਾਦ ਹੈ ਕਿ ਮੇਰੇ ਖਿਆਲ ਸਭ ਤੋਂ ਪਹਿਲੇ ਉਹੀ ਪਹੁੰਚਿਆ ਸੀ ਲੁੱਕ ਕੇ। ਉਹ ਟੈਕਟੀਕਲ ਉਹੀ ਹੋਣਾ ਚਾਹੀਦਾ ਹੈਗਾ। ਉਹਨੇ ਹੀ ਇੱਥੇ ਪਹੁੰਚ ਕੇ ਔਰ ਉਹਨੇ ਬਹੁਤ ਕਿਸਾਨਾਂ ਨੂੰ, ਹਾਲਾਂਕਿ ਇਹ ਸਾਰੇ ਦੇ ਸਾਰੇ ਉਹਨੂੰ ਗਾਲਾਂ ਕੱਢਦੇ ਸੀ, ਪਰ ਉਹਨੇ ਹੀ ਜਿੰਨਾ ਕਿਸਾਨ ਅੰਦੋਲਨ ਦੇ ਵਿੱਚ ਉਹਦੀ ਕੰਟਰੀਬਿਊਸ਼ਨ ਉਹ ਕਿਸੇ ਹੋਰ ਦੀ ਵੀ ਨਹੀਂ ਹੈਗੀ ਦੀਪ ਸਿੱਧੂ ਦੀ। ਦੀਪ ਸਿੱਧੂ ਨੇ ਬਹੁਤ ਕੰਮ ਕੀਤਾ ਹੈਗਾ ਇਸ ਅੰਦੋਲਨ ਦੇ, ਜਿਹੜਾ ਪੁਰਾਣਾ ਸੀ ਉਹਨੂੰ ਸਕਸੈਸਫੁਲ ਕਰਨ ਵਾਸਤੇ। ਹੁਣ ਤਾਂ ਵਿਚਾਰਾ ਉਹ ਰਿਹਾ ਨਹੀਂ ਹੈਗਾ, ਪਰ ਉਹਨੇ ਇਹਨਾਂ ਨੂੰ ਦੇਖੋ ਕਿੰਨੀਆਂ ਚੰਗੀਆਂ ਸਲਾਹਾਂ ਦਿੱਤੀਆਂ। ਸਭ ਤੋਂ ਪਹਿਲੇ ਮੈਨੂੰ ਯਾਦ ਹੈ ਕਿ ਇੱਕ ਕਿਸਾਨਾਂ ਨੇ ਮੀਟਿੰਗ ਸ਼ਾਇਦ ਚੰਡੀਗੜ੍ਹ ਦੇ ਵਿੱਚ ਬੁਲਾਈ ਸੀ, ਉਹਦੇ ਵਿੱਚ ਅਲੱਗ-ਅਲੱਗ ਸਿਵਲ ਸੁਸਾਇਟੀ ਦੇ ਲੋਕ ਵੀ ਬੁਲਾਏ ਸੀ। ਉਹਦੇ ਵਿੱਚ ਦੀਪ ਸਿੱਧੂ ਇਕੱਲਾ ਸੀ ਜਿਹਨੇ ਕਿਹਾ ਸੀ ਕਿ ਇਹ ਸਿਰਫ ਤੁਸੀਂ MSP ਦੇ ਉੱਤੇ ਹੀ ਨਾ ਰੱਖੋ, ਇਹਨੂੰ ਆਟੋਨਮੀ ਆਫ the state ਦੇ ਉੱਤੇ ਆਪਣਾ ਅੰਦੋਲਨ ਬਣਾਓ ਕਿ ਜਿਹੜੀ ਸਾਡੀ Punjab ਸਰਕਾਰ ਹੈਗੀ ਹੈ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਅਧਿਕਾਰ ਮਿਲਣ, ਉਹਦੇ ਵਿੱਚ ਕਿਸਾਨੀ ਵੀ ਆਪਣੇ ਆਪ ਕਵਰ ਹੋ ਜਾਏਗੀ, ਕਿਸਾਨੀ ਦੇ ਵੀ ਜਿੰਨੇ ਮੁੱਦੇ ਹੈਗੇ ਆ ਉਹ ਹੱਲ ਹੋ ਜਾਣਗੇ। ਉਹਨੇ ਬਹੁਤ ਚੰਗੀ ਹੈ ਸ਼ੁਰੂ ਤੋਂ ਗੱਲ ਕਹੀ ਸੀ। ਔਰ ਫਿਰ ਉਹਨੇ ਦਿੱਲੀ ਆਉਣ ਵੇਲੇ ਉਹਨੇ ਕਿਹਾ ਸੀ ਕਿ ਦਿੱਲੀ ਦੇ ਅੰਦਰ ਨਾ ਜਾਓ, ਬਾਹਰ ਬੈਠੋ, ਕਿਉਂਕਿ ਜੇ ਦਿੱਲੀ ਦੇ ਅੰਦਰ ਜਾਓਗੇ ਤਾਂ ਇੱਕ ਜੇਲ੍ਹ ਬਣਾ ਲੈਣਗੇ, ਉੱਥੇ ਹੀ ਤੁਹਾਨੂੰ ਘੇਰ ਲੈਣਗੇ, ਇਹਦੇ ਬਾਹਰ ਬੈਠੋ। ਇਹ ਮੈਨੂੰ ਉਹਦੀਆਂ ਗੱਲਾਂ ਹਾਲੇ ਤੱਕਣ ਵੀ ਚੰਗੀਆਂ ਯਾਦ ਆ ਰਹੀਆਂ ਹੈਗੀਆਂ ਜਿਹੜੀਆਂ ਦੀਪ ਸਿੱਧੂ ਨੇ ਕਹੀਆਂ ਸੀ। ਫਿਰ ਉਹਨੇ ਕਿਹਾ ਸੀ ਇਹ ਹਰ ਰੋਜ਼ ਉੱਥੇ ਮੀਟਿੰਗ ਕਰਨ ਮਿਨਿਸਟਰਾਂ ਦੇ ਨਾਲ, ਆਈਸਕ੍ਰੀਮਾਂ ਖਾਣ ਔਰ ਗਜਰੇਲਾ ਖਾਣ ਔਰ ਪਨੀਰ ਵਾਲੇ ਨਾਨ ਖਾਣ ਚਲੇ ਜਾਂਦੇ ਸੀ ਉੱਥੇ ਮਿਨਿਸਟਰਾਂ ਦੀ ਮੀਟਿੰਗ ਨਾਲ। ਉਹਨੇ ਕਿਹਾ ਸੀ ਕਿ ਉਹ ਤਾਂ ਇੱਕ ਤਰ੍ਹਾਂ ਦੇ ਤੁਹਾਡੇ ਦੁਸ਼ਮਣ ਹੈ, ਤੁਸੀਂ ਉਹਨਾਂ ਦੇ ਨਾਲ ਜਾ ਕੇ ਆ ਪ੍ਰੀਤੀ ਭੋਜ ਕਿਉਂ ਕਰ ਰਹੇ ਹੈਗੇ, ਆਪਣੀਆਂ ਰੋਟੀਆਂ ਲੈ ਕੇ ਜਾਓ। ਫਿਰ ਉਹਨਾਂ ਨੇ ਆਪਣੀਆਂ ਰੋਟੀਆਂ ਲਿਜਾਣੀਆਂ ਸ਼ੁਰੂ ਕੀਤੀਆਂ। ਇਹਨਾਂ ਨੂੰ ਬਿਲਕੁਲ ਅਕਲ ਕਿਸੇ ਤਰ੍ਹਾਂ ਦੀ ਵੀ ਨਹੀਂ ਸੀ ਜਿਹੜੇ ਕਿਸਾਨਾਂ ਦੇ ਲੀਡਰ ਬਣੇ ਆ, ਸਾਰੇ ਕਿਸਾਨ ਜਥੇਬੰਦੀਆਂ ਦੇ। ਉਹ ਦੀਪ ਸਿੱਧੂ ਨੂੰ ਜਿੰਨੀਆਂ ਇਹਨਾਂ ਨੇ ਗਾਲਾਂ ਕੱਢੀਆਂ ਹੈਗੀਆਂ, ਉਹ ਵਿਚਾਰਾ ਫਿਰ ਵੀ ਇਹਨਾਂ ਦੇ ਨਾਲ ਜੁੜਿਆ ਰਿਹਾ। ਉਹਦੇ ਮਰਨ ਤੋਂ ਬਾਅਦ ਹੁਣ ਲੋਕਾਂ ਨੂੰ ਉਹਦਾ ਪਤਾ ਚੱਲ ਰਿਹਾ ਹੈਗਾ ਕਿ ਉਹ ਕਿੰਨੀਆਂ ਚੰਗੀਆਂ ਗੱਲਾਂ ਕਰਦਾ ਸੀ। ਤਾਂ ਇਸ ਵੇਲੇ ਮੈਂ ਕਹਿ ਰਿਹਾ ਹੈਗਾ ਕਿ ਉਸ ਲੈਵਲ ਦਾ ਇੱਕ ਬੰਦਾ ਚਾਹੀਦਾ, ਇੱਕ ਵੀ ਨਹੀਂ ਹੈਗਾ ਇਸ ਵੇਲੇ ਸਾਰੇ Punjab ਦੇ ਵਿੱਚ, ਹਰਿਆਣੇ ਦੇ ਵਿੱਚ ਵੀ ਨਹੀਂ ਹੈ।
ਉਹੋ ਜਿਹੇ ਲੈਵਲ ਦਾ ਇੱਕ ਬੰਦਾ ਚਾਹੀਦਾ ਜਿਹੜਾ ਇਕੱਲਾ ਹੀ ਇਸ ਸਾਰੇ ਪ੍ਰੋਟੈਸਟ ਨੂੰ ਲੀਡ ਕਰ ਸਕੇ ਸੈਲਫਲੈਸਲੀ, ਜਦ ਕਿ ਉਹ ਉਹਨੂੰ ਆਪਣੇ ਨਾਲ ਜੋੜਨਾ ਵੀ ਨਹੀਂ ਚਾਹੁੰਦੇ ਇਹ ਕਿਸਾਨ ਜਥੇਬੰਦੀਆਂ, ਫਿਰ ਵੀ ਉਹ ਵਿਚਾਰਾ ਇਹਨਾਂ ਦੀ ਪੂਰੀ ਹੈਲਪ ਕਰ ਰਿਹਾ ਸੀ। ਔਰ ਉਹਨੇ ਕੋਈ ਵਾਇਲੈਂਟ ਪ੍ਰੋਟੈਸਟ ਨਹੀਂ ਕੀਤਾ, ਉਹ ਅਗਰੈਸਿਵ ਪ੍ਰੋਟੈਸਟ ਸੀ। ਜਿਸ ਵੇਲੇ ਉਹਨੇ ਬੈਰੀਕੇਡ ਵਗੈਰਾ ਹਟਾਈ ਹੈਗੀ ਹੈ, ਉਹ ਅਗਰੈਸਿਵ ਪ੍ਰੋਟੈਸਟ ਸੀ। ਅਗਰੈਸ਼ਨ ਥੋੜ੍ਹਾ ਜਿਹਾ ਹੋਣਾ ਚਾਹੀਦਾ। ਤੁਸੀਂ ਇਹ ਸੁਸਤ ਬੰਦਿਆਂ ਦੀ ਤਰ੍ਹਾਂ ਉੱਥੇ ਬਹਿ ਗਏ ਸੀ ਸ਼ੰਭੂ ਬਾਰਡਰ ਦੇ ਉੱਤੇ ਹੀ। ਤਾਂ ਇਸ ਲਈ ਅਗਰੈਸ਼ਨ ਬਹੁਤ ਜ਼ਰੂਰੀ ਹੈਗਾ। ਔਰ ਹੁਣ ਇਹ ਜਿਹੜੇ ਕੁਛ ਕੁਛ ਉਹ ਆਪਣੇ ਆਪ ਨੂੰ ਸਮਾਜ ਸੇਵਕ ਟਾਈਪ ਕਹਿੰਦੇ ਹੈਗੇ ਹੈ, ਉੱਥੇ ਭੀੜ ਇਕੱਠੀ ਕਰ ਰਹੇ ਹੈਗੇ ਆ, ਉਹ ਖੋਖਲੀ ਭੀੜ ਇਕੱਠੀ ਕਰਨ ਦਾ ਉੱਥੇ ਕੋਈ ਫਾਇਦਾ ਨਹੀਂ ਹੈਗਾ। Dallewal ਦੇ ਇਰਦ ਗਿਰਦ ਹੀ ਘੁੰਮੀ ਜਾ ਰਹੀ ਹੈ ਉਹ ਭੀੜ। ਉਹਨੂੰ ਭੀੜ ਨੂੰ ਕੀ ਕਰਨਾ? ਤੁਸੀਂ ਅੱਗੇ ਵਧਣ ਵਾਸਤੇ ਭੀੜ ਦਾ ਇਸਤੇਮਾਲ ਕਰੋ। Dallewal ਨੂੰ ਛੱਡੋ ਹੁਣ ਤੁਸੀਂ, Dallewal ਦੇ ਆਪਣੇ ਘਰ ਵਾਲਿਆਂ ਨੂੰ ਸੌਂਪ ਦਿਓ ਉਹਨੂੰ ਔਰ ਉਹ ਉਹਦੀ ਦੇਖਭਾਲ ਕਰ ਲੈਣਗੇ। ਜਾਂ ਤੁਸੀਂ ਇਹ ਸਾਰਾ ਜਿੰਨਾ ਅੱਤਿਆਚਾਰ ਹੋ ਰਿਹਾ ਹੈਗਾ ਕਿਸਾਨਾਂ ਦੇ ਉੱਤੇ, ਇਹ ਹਰਿਆਣੇ ਵਾਲੇ ਗੋਲੀਆਂ ਛੱਡ ਰਹੇ ਹੈਗੇ ਆ, ਬੰਬ ਸੁੱਟ ਰਹੇ ਆ ਅੱਥਰੂ ਗੈਸ ਦੇ, ਜਾਂ ਉਹਨਾਂ 'ਤੇ ਪਾਣੀ ਦੇ ਬੁਛਾਰਾਂ, ਉਹ Punjab ਦੀ ਟੈਰੀਟਰੀ ਦੇ ਉੱਤੇ ਹੋ ਰਿਹਾ। ਤੁਸੀਂ Bhagwant Mann ਦੇ ਕੋਲ ਜਾਓ, ਉਹਨੂੰ ਕਹੋ ਕਿ ਸਾਨੂੰ ਅੱਗੇ ਵਧਣ ਦੇ ਵਿੱਚ ਮਦਦ ਕਰੇ। Bhagwant Mann ਜੇਕਰ ਸੋਚਦਾ ਹੈਗਾ ਕਿ ਉਹ ਚੁਟਕਲੇ ਕਹਾਣੀਆਂ ਸੁਣਾ ਕੇ ਪੂਰੀ ਸਰਕਾਰ ਚਲਾ ਸਕਦਾ ਹੈ, ਹੋ ਸਕਦਾ ਉਹ ਚੁਟਕਲੇ ਕਹਾਣੀਆਂ ਇਹਨਾਂ ਨੂੰ ਪੁਲਿਸ ਵਾਲੇ, ਹਰਿਆਣਾ ਪੁਲਿਸ ਨੂੰ ਆ ਕੇ ਸੁਣਾ ਕੇ ਹੋ ਸਕਦਾ ਤੁਹਾਡਾ ਬਾਰਡਰ ਹੀ ਖੁਲਵਾ ਦੇਵੇ। ਉਹਨੂੰ Bhagwant Mann ਨੂੰ ਕਹੋ ਕਿ ਆਏ ਔਰ ਸਾਨੂੰ ਉੱਥੇ ਰਸਤਾ ਖੁਲਵਾ ਕੇ ਦੇਵੇ। ਉਹਦਾ ਹੋਰ ਕੋਈ ਰੋਲ ਨਹੀਂ ਹੈਗਾ, ਉਹਨੂੰ ਹੋਰ ਕੀ ਕੁਛ ਆਉਂਦਾ ਹੀ ਨਹੀਂ ਹੈਗਾ। ਉਹਨੂੰ ਤਾਂ ਚੁਟਕਲੇ ਕਹਾਣੀਆਂ ਆਉਂਦੀਆਂ, ਉਹਨੂੰ ਕਹੋ ਦੋ ਚਾਰ ਚੁਟਕਲੇ ਇੱਥੇ ਆ ਕੇ ਸੁਣਾਏਗਾ ਪੁਲਿਸ ਵਾਲਿਆਂ ਨੂੰ ਔਰ ਸਾਨੂੰ ਸ਼ਾਇਦ ਪੁਲਿਸ ਵਾਲੇ ਅੱਗੇ ਜਾਣ ਦੇਣ। ਨਹੀਂ ਤਾਂ ਮੈਂ ਬਾਰ-ਬਾਰ ਕਹਿ ਰਿਹਾ, ਮੈਨੂੰ ਸਮਝ ਨਹੀਂ ਆ ਰਹੀ ਹੈਗੀ ਕਿ ਇਹ ਤੁਸੀਂ ਅਲੱਗ-ਅਲੱਗ ਰਸਤੇ, ਜਿਸ ਤਰ੍ਹਾਂ ਕਰਨਾਲ, ਪਾਣੀਪਤ, ਸੋਨੀਪਤ, ਇੱਧਰੋਂ ਜਾ ਕੇ 100, 200, 500 ਬੰਦੇ ਆਰਾਮ ਨਾਲ ਜਾ ਸਕਦੇ ਹੈਗੇ। ਕੋਈ ਚੰਡੀਗੜ੍ਹ ਤੋਂ ਦਿੱਲੀ ਜਾਣ ਵਾਲੇ ਰਸਤੇ ਹੀ ਥੋੜ੍ਹਾ ਬੰਦ ਹੋ ਗਏ। ਹਰ ਰੋਜ਼ ਲੋਕੀ, ਹਜ਼ਾਰਾਂ ਲੋਕੀ ਜਾ ਰਹੇ, ਲੱਖਾਂ ਲੋਕੀ ਜਾ ਰਹੇ ਹੋਣਗੇ। ਤਾਂ ਤੁਸੀਂ ਕਿਸ ਤਰ੍ਹਾਂ ਵੀ ਦਿੱਲੀ ਦੇ ਵਿੱਚ ਪਹੁੰਚ ਸਕਦੇ ਹੋ। ਉੱਥੇ ਤੁਹਾਨੂੰ ਦਿੱਲੀ ਦੇ ਵਿੱਚ ਹਰ ਤਰ੍ਹਾਂ ਦੀ ਮਦਦ ਮਿਲ ਜਾਏਗੀ ਹੋਰ ਕਿਸਾਨਾਂ ਦੇ ਕੋਲੋਂ। ਉਹ ਤੁਹਾਡੇ ਤੰਬੂ ਵਗੈਰਾ ਉੱਥੇ ਲਗਾ ਦੇਣਗੇ, ਰਹਿਣ ਰੂਹਣ ਦਾ ਇੰਤਜ਼ਾਮ ਕਰਨਗੇ ਔਰ ਤੁਸੀਂ ਆਪਣਾ ਪ੍ਰੋਟੈਸਟ ਹੌਲੀ ਹੌਲੀ ਸ਼ੁਰੂ ਕਰੋ। ਕਿੰਨੀ ਦੇਰ ਇਹ ਰੋਕੀ ਰੱਖਣਗੇ? ਫਿਰ ਹੌਲੀ ਹੌਲੀ ਪਿੱਛੋਂ ਦੀ ਹੋਰ ਲੋਕੀ ਆਉਂਦੇ ਰਹਿਣਗੇ ਆਪਣੀਆਂ ਕਾਰਾਂ, ਬੱਸਾਂ, ਟ੍ਰੇਨ ਦੇ ਉੱਤੇ। ਇਹ ਜਿਸ ਵੇਲੇ Pandher ਨੂੰ ਗੱਲ ਪੁੱਛੀ ਜਾਂਦੀ ਹੈਗੀ, ਉਹ ਕਹਿੰਦਾ, "तमिलनाडु से कुछ आ रहे थे जी हमारे को सपोर्ट करने, उनको गाड़ी से उतार कर फिर वापस भेज दिया।" ਉਹ ਝੂਠ ਹੈ। ਉਹਦੇ ਕੋਲ ਨਾਮ ਪੁੱਛੋ ਉਹਨਾਂ ਦੇ, ਕੌਣ ਕਿਹਨੂੰ ਕਿਹਨੂੰ ਵਾਪਸ ਭੇਜਿਆ। ਜਰਨਲਿਸਟ ਕੋਈ ਹੈ ਨਹੀਂ Punjab ਦੇ ਵਿੱਚ ਅੱਜ ਕੱਲ੍ਹ। ਹੈ YouTube ਬਣਾਉਣ ਵਾਲੇ, ਉਹ ਡੁੰਡਾ ਜਿਹਾ ਲੈ ਕੇ ਉਹਨਾਂ ਦੇ ਸਾਹਮਣੇ ਖੜਾ ਹੋ ਜਾਂਦੇ ਹੈਗੇ ਆ ਔਰ ਜਰਨਲਿਜ਼ਮ ਤਾਂ ਹੈ ਹੀ ਨਹੀਂ ਕੁਛ ਵੀ। ਤੁਸੀਂ, ਮੈਂ ਹੋਵਾਂ ਉਹਦੇ ਕੋਲੋਂ ਮੈਂ ਪੁੱਛਾਂ, ਤੂੰ ਮੈਨੂੰ ਦੱਸ ਕਿਹਨੂੰ ਵਾਪਸ ਭੇਜਿਆ, ਉਹਨਾਂ ਦੇ ਨਾਮ ਦੱਸ ਸਾਰਿਆਂ ਦੇ, ਕੋਈ ਨਹੀਂ ਹੈਗਾ।
ਤਾਂ ਇਹ ਝੂਠੇ ਹੈਗੇ ਆ, ਇਹਨਾਂ ਦਾ ਬਿਲਕੁਲ ਇਤਬਾਰ ਨਾ ਕਰੋ। ਔਰ ਇੱਥੇ ਦਿੱਲੀ ਤੁਹਾਨੂੰ ਆਉਣਾ ਹੀ ਪੈਣਾ ਹੈਗਾ। ਬਾਰ-ਬਾਰ ਉਹੀ ਨਾ ਉੱਥੇ ਕਰਦੇ ਰਹੋ ਕਿ ਵੀ ਉੱਥੇ ਅੱਗੇ ਦੀਵਾਰ ਲੱਗੀ ਹੋਈ ਆ ਔਰ ਤੁਸੀਂ ਵਾਪਸ ਮੁੜ ਕੇ ਘਰ ਚਲ ਜਾਓਗੇ ਆਪਣੇ ਜਾਂ ਤੰਬੂਆਂ ਦੇ ਵਿੱਚ ਆ ਕੇ ਬਹਿ ਜਾਓਗੇ। ਔਰ ਜਿਹੜਾ ਮੈਂ ਕਹਿ ਰਿਹਾ ਹੈਗਾ, ਤੁਸੀਂ ਉੱਥੋਂ ਦੀ ਹਰਿਆਣੇ ਦੇ ਵਿੱਚੋਂ ਘੁੰਮ ਕੇ ਜਾਂ ਰਾਜਸਥਾਨ ਵਾਲਿਆਂ ਨੂੰ ਕਹੋ, ਆਪਣੇ ਸਾਥੀਆਂ ਨੂੰ, ਜਿਹੜਾ ਤੁਸੀਂ ਕਹਿੰਦੇ ਹੋ ਸਾਰੇ ਹਿੰਦੁਸਤਾਨ ਇਹਨੂੰ ਸਪੋਰਟ ਕਰ ਰਿਹਾ। ਮੈਂ ਸੁਣਿਆ Pandher ਤਾਂ ਇਹ ਵੀ ਕਹਿ ਰਿਹਾ 140 ਕਰੋੜ ਲੋਕ ਇਸਕੋ ਸਪੋਰਟ ਕਰ ਰਹੇ ਹੈ। Punjab ਤੋਂ ਬਾਹਰ 140 ਬੰਦੇ ਵੀ ਨਹੀਂ ਇਹਨੂੰ ਜਾਣਦੇ ਹੈਗੇ ਕਿ ਕਿਸਾਨਾਂ ਦਾ ਕੋਈ ਅੰਦੋਲਨ ਹੋ ਰਿਹਾ। ਉਹ ਕਿਸ ਦੁਨੀਆ ਦੇ ਵਿੱਚ ਰਿਹਾ? He is living in a fool's paradise. ਇਹਨੂੰ ਕਹਿੰਦੇ ਆ ਫੂਲਸ ਪੈਰਾਡਾਈਜ਼। ਉਹਦੇ ਵਿੱਚ ਰਹਿ ਰਿਹਾ ਉਹ, ਉਹਨੂੰ ਕੁਝ ਪਤਾ ਨਹੀਂ ਹੈਗਾ। ਉਹਨੂੰ ਲੀਡਰਸ਼ਿਪ ਤੋਂ ਹਟਾਓ, ਕੋਈ ਦੀਪ ਸਿੱਧੂ ਵਰਗਾ ਬੰਦਾ ਲੱਭੋ ਉੱਥੇ Punjab ਦੇ ਵਿੱਚ ਜਿਹੜਾ ਇਹਨੂੰ ਲੀਡ ਕਰ ਸਕੇ ਔਰ ਜਿਹਦਾ ਇਲੈਕਸ਼ਨਾਂ ਦੇ ਵਿੱਚ ਕੋਈ ਇੰਟਰਸਟ ਨਾ ਹੋਏ, ਜਿਹਦਾ ਇਲੈਕਸ਼ਨ। ਉਹ ਦੀਪ ਸਿੱਧੂ ਬਾਰ-ਬਾਰ ਕਹਿੰਦਾ ਸੀ ਕਿ ਅਸੀਂ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਨਹੀਂ ਜਾਣਾ ਕਿਉਂਕਿ ਇਹਦੇ ਸਾਰੇ ਬੇਈਮਾਨ ਜਾਂਦੇ ਆ। ਤਾਂ ਉਹ ਜਿਹੜਾ ਇਲੈਕਟੋਰਲ ਪੋਲਿਟਿਕਸ ਵਾਲਾ ਬੰਦਾ ਹੈਗਾ, ਉਹ ਤੁਹਾਡੀ ਮਦਦ ਬਿਲਕੁਲ ਨਹੀਂ ਕਰ ਸਕਦਾ, ਚਾਹੇ ਉਹ ਪਾਰਲੀਮੈਂਟ ਦੇ ਵਿੱਚ ਦਿਖਾਵੇ ਵਾਸਤੇ ਕਿਸਾਨਾਂ ਦੀ ਗੱਲ ਕਰ ਰਹੇ ਆ। ਅੱਜ ਕੱਲ੍ਹ ਮੈਂ ਸੁਣ ਰਿਹਾ ਸੀ ਕਿ ਉਹ ਜਿਹੜੇ ਬੰਦੇ ਹੈਗੇ ਆ, ਪਾਰਲੀਮੈਂਟ ਦਾ ਕੋਈ ਰੋਲ ਹੀ ਨਹੀਂ ਹੈਗਾ। ਪਾਰਲੀਮੈਂਟ ਦੇ ਵਿੱਚ ਜਿਹੜੇ ਐਮਪੀਸ ਹੈਗੇ ਆ, ਉਹਨਾਂ ਦਾ ਕੋਈ ਰੋਲ ਨਹੀਂ ਹੈਗਾ। ਉਹ ਜੋ ਵੀ ਮੋਦੀ ਸਰਕਾਰ ਕਹਿੰਦੀ ਆ, ਉਹੀ ਹੁੰਦਾ ਹੈਗਾ। ਪਾਰਲੀਮੈਂਟ ਦਾ ਕੋਈ ਮਤਲਬ ਹੀ ਨਹੀਂ ਹੈਗਾ। ਇਸ ਤੋਂ ਚੰਗਾ ਤਾਂ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਐਮਪੀ ਬੋਲ ਰਹੇ ਹੈਗੇ, ਗਧੇ ਦੇ ਸਾਹਮਣੇ ਖੜੇ ਹੋ ਕੇ ਬੋਲਣ ਨਾ, ਗਧਾ ਵੀ ਥੋੜਾ ਬਹੁਤ ਸਿਰ ਹਿਲਾ ਦੇਗਾ। ਉੱਥੇ ਤਾਂ ਕੁਝ ਹੈ ਹੀ ਨਹੀਂ ਹੈ, ਪਾਰਲੀਮੈਂਟ ਦੇ ਦੀਵਾਰਾਂ ਹੈ। ਉਹ ਸਪੀਕਰ ਜਿਹੜਾ ਹੈਗਾ, ਉਹਦਾ ਕੋਈ ਰੋਲ ਨਹੀਂ, ਬੈਠ ਜਾਈਏ ਖੜੇ ਹੋ ਜਾਈਏ, ਬੈਠ ਜਾਈਏ ਖੜੇ ਹੋ ਜਾਈਏ, ਬਸ ਇਹੀ ਕਹਿੰਦਾ ਰਹਿੰਦਾ। ਉਹਨੂੰ ਕਿਸ ਚੀਜ਼ ਦੀ ਨੌਲੇਜ ਨਹੀਂ ਹੈਗੀ, ਅੱਗਲੋਂ ਬੰਦਾ ਕੀ ਬੋਲ ਰਿਹਾ ਹੈਗਾ। ਇੰਗਲਿਸ਼ ਬੋਲਣੀ ਕੋਈ ਅੱਗੋਂ ਸ਼ੁਰੂ ਕਰਦਾ ਤਾਂ ਉਹਨਾਂ ਦਾ ਵੈਸੇ ਹੀ ਨੀਂਦ ਆਣੀ ਉਹਨਾਂ ਨੂੰ ਸ਼ੁਰੂ ਹੋ ਜਾਂਦੀ ਹੈ। ਤਾਂ ਉੱਥੇ ਪਾਰਲੀਮੈਂਟ ਦਾ ਕੋਈ ਰੋਲ ਨਹੀਂ ਹੈਗਾ। ਇਹ ਐਮਪੀਜ਼ ਜਿੰਨੇ ਹੈਗੇ ਆ, ਕਈ ਮੁੱਦੇ ਇਹਨਾਂ ਨੇ ਚੁੱਕੇ ਹੈਗੇ ਉੱਥੇ। ਮੁੱਦੇ ਚੁੱਕਣ ਦਾ ਕੋਈ ਮਤਲਬ ਨਹੀਂ ਹੁੰਦਾ ਅੱਜ ਕੱਲ੍ਹ, ਤੁਸੀਂ ਐਕਸ਼ਨ ਕਰਕੇ ਰਿਜ਼ਲਟ ਲੈ ਕੇ ਆਓ। ਰਿਜ਼ਲਟ ਓਰੀਐਂਟਡ ਵਰਲਡ ਹੈਗਾ। ਤਾਂ ਤੁਸੀਂ ਉਹਨੂੰ ਪਾਰਲੀਮੈਂਟ ਵਾਲਿਆਂ ਦੀ ਕੋਈ ਤੁਹਾਨੂੰ ਉਹ ਸੁਣਨ ਦੀ ਜ਼ਰੂਰਤ ਨਹੀਂ ਹੈਗੀ, ਉੱਥੇ ਕੀ ਕਹਿ ਰਹੇ ਕੀ ਨਹੀਂ ਕਹਿ ਰਹੇ ਹੈਗੇ, ਉਹਨਾਂ ਦਾ ਕੋਈ ਮਤਲਬ ਨਹੀਂ ਹੈ। ਉਹ ਦਿਖਾਵੇ ਵਾਸਤੇ ਕਹਿ ਰਹੇ, ਉਹਦੇ ਨਾਲ ਤੁਹਾਡੀ ਕੋਈ ਮਦਦ ਹੋਣ ਵਾਲੀ ਨਹੀਂ ਹੈਗੀ। ਨੈਕਸਟ ਜਿਹੜਾ ਹੈਗਾ ਉਹ ਸੁਪਰੀਮ ਕੋਰਟ ਦਾ। ਸੁਪਰੀਮ ਕੋਰਟ ਦਾ ਹੁਣ ਉੱਥੇ ਮੈਂ ਸੁਣ ਰਿਹਾ ਸੀ, ਜਿਹੜੇ ਹਰਿਆਣਾ ਪੁਲਿਸ ਵਾਲੇ ਜਾਂ ਹਰਿਆਣਾ ਦੇ ਹੋਰ ਮੁਲਾਜ਼ਮ, ਉਹ ਆਫੀਸ਼ੀਅਲਸ ਖੜੇ ਹੋਏ ਸੀ ਜੰਗਲਿਆਂ ਦੇ ਵਿੱਚ, ਉਹ ਕਹਿ ਰਹੇ ਸੁਪਰੀਮ ਕੋਰਟ ਨੇ ਕੋਈ ਆਰਡਰ ਦੇ ਦਿੱਤਾ ਜੀ, ਸੁਪਰੀਮ ਕੋਰਟ ਨੇ ਕੋਈ ਆਰਡਰ ਦੇ ਦਿੱਤਾ ਹੈਗਾ, ਤੁਹਾਡੇ ਹੱਕ ਦੇ ਵਿੱਚ ਹੈ ਕਿ 18 ਤਰੀਕ ਨੂੰ ਕੋਈ ਹੋਣੀ ਹੈ ਹੀਅਰਿੰਗ ਜਾਂ ਐਸੇ ਕੁਝ। ਸੁਪਰੀਮ ਕੋਰਟ ਦਾ ਕੋਈ ਮਤਲਬ ਨਹੀਂ ਹੈਗਾ। ਸੁਪਰੀਮ ਕੋਰਟ ਜਿਹੜਾ ਹੈਗਾ, ਹਮਾਰੀ ਜਿਹੜੀ ਇੰਡੀਆ ਦੀ ਜੁਡੀਸ਼ਰੀ ਹੈਗੀ ਹੈ, ਉਹ ਸਭ ਤੋਂ ਜ਼ਿਆਦਾ ਕਰਪਟ ਮੰਨੀ ਜਾਂਦੀ ਹੈਗੀ ਹੈ। ਇੱਕ ਵਰਲਡ ਜਸਟਿਸ ਪ੍ਰੋਜੈਕਟ ਦੀ ਰਿਪੋਰਟ ਆਂਦੀ ਹੈਗੀ ਹੈ ਪੂਰੇ ਵਰਲਡ ਦੀ। ਮੈਂ ਜੁਡੀਸ਼ਰੀ ਦੇ ਉੱਤੇ ਕਾਫੀ ਲਿਖਦਾ, ਇੰਡੀਆ ਜੁਡੀਸ਼ੀਅਲ ਰਿਸਰਚ ਰਿਪੋਰਟ ਵੀ ਮੇਰੇ ਸਾਈਟ ਦੇ ਉੱਤੇ ramanmedianetwork.com ਦੇ ਉੱਤੇ ਜਾ ਕੇ ਤੁਸੀਂ ਪੜ੍ਹੋ ਤਾਂ ਉੱਥੇ ਉੱਤੇ ਇੱਕ ਬੜਾ ਵੱਡਾ banner India judicial research report 2024 ਲਗਾਈ ਹੋਈ ਹੈ। ਉਹਨੂੰ ਕਲਿੱਕ ਕਰੋਗੇ, ਤੁਹਾਨੂੰ ਉਹਦੇ ਵਿੱਚ ਕਾਫੀ ਪਤਾ ਚੱਲੇਗਾ ਜੋ ਮੈਂ ਕਹਿ ਰਿਹਾ ਹਾਂ।
ਕਿ ਇੰਡੀਆ ਦੀ ਜੁਡੀਸ਼ਰੀ ਜਿਹੜੀ ਹੈਗੀ ਹੈ, ਇਹਦਾ ਰੈਂਕ ਬਹੁਤ ਨੀਚੇ ਆਉਂਦਾ ਹੈ। ਛੋਟੇ ਛੋਟੇ ਜਿਹੜੇ ਕੰਟਰੀਜ਼ ਹੈਗੇ ਆ, ਗਰੀਬ ਕੰਟਰੀਜ਼ ਆ, ਉਹਨਾਂ ਦਾ ਵੀ ਰੈਂਕ, ਉਹਨਾਂ ਦੀ ਜੁਡੀਸ਼ਰੀ ਇੰਡੀਆ ਤੋਂ ਚੰਗੀ ਹੈਗੀ ਹੈ। ਔਰ ਉਹਦੇ ਵਿੱਚ ਤਿੰਨ ਕਾਰਨ ਮੇਨ ਉਹਨਾਂ ਨੇ ਦੱਸੇ ਹੈ ਕਿ ਇੰਡੀਆ ਦੀ ਜੁਡੀਸ਼ਰੀ ਖਰਾਬ ਕਿਉਂ ਹੈ। ਇੱਕ ਪਹਿਲਾ ਕਾਰਨ ਸਭ ਤੋਂ ਵੱਡਾ ਕਰਪਸ਼ਨ। ਜਿਹੜੇ ਜੱਜ ਹੈਗੇ ਉਹ ਕਰਪਟ ਹੈਗੇ ਆ, ਚਾਹੇ ਉਹ ਸੁਪਰੀਮ ਕੋਰਟ ਤੋਂ ਲੈ ਕੇ ਲੋਅਰ ਕੋਰਟਸ ਤੱਕ ਸਭ ਜਗ੍ਹਾ ਤੇ ਕਰਪਸ਼ਨ ਬਹੁਤ ਜ਼ਿਆਦਾ ਹੈ ਜੁਡੀਸ਼ਰੀ ਦੇ ਵਿੱਚ। ਔਰ ਦੂਸਰੀ ਜਿਹੜੀ ਚੀਜ਼ ਹੈਗੀ ਹੈ, ਉਹ ਹੈਗੀ ਹੈ ਗਵਰਨਮੈਂਟ ਇੰਟਰਫੇਰੈਂਸ, ਯਾਨੀ ਕਿ ਜਿਹੜੀ ਰੂਲਿੰਗ ਪਾਰਟੀ ਪੋਲੀਟੀਕਲ ਲੀਡਰਸ ਹੈਗੇ ਹੈ, ਇਹ ਜੁਡੀਸ਼ਰੀ ਦੇ ਵਿੱਚ ਬਹੁਤ ਇੰਟਰਫੇਅਰ ਕਰਦੇ ਆ, ਜੋ ਕਹਿੰਦੇ ਉਹੀ ਹੁੰਦਾ। ਤੀਸਰੀ ਜਿਹੜੀ ਚੀਜ਼ ਹੈਗੀ ਹੈ, they are not able to protect the fundamental rights of people. ਆਪਣੇ ਜਿਹੜੇ ਲੋਕਾਂ ਦੇ ਜੋ ਫੰਡਾਮੈਂਟਲ ਰਾਈਟਸ ਹੁੰਦੇ, ਉਹਨਾਂ ਨੂੰ ਪ੍ਰੋਟੈਕਟ ਨਹੀਂ ਕਰ ਸਕਦੀ। ਇਹ ਰਿਪੋਰਟ ਦੇ ਕੰਪਰੀਹੈਂਸਿਵ ਰਿਪੋਰਟ ਹੈ, ਬਹੁਤ ਅੱਛੀ ਰਿਪੋਰਟ ਹੈ, ਉਹ ਤੁਸੀਂ ਪੜ੍ਹੋ ਵਰਲਡ ਜਸਟਿਸ ਪ੍ਰੋਜੈਕਟ ਦੀ। ਉਹਨੂੰ ਮੈਂ ਕੋਟ ਕੀਤਾ ਆਪਣੀ ਰਿਪੋਰਟ ਦੇ ਵਿੱਚ, ਇੰਡੀਆ ਜੁਡੀਸ਼ੀਅਲ ਰਿਸਰਚ ਰਿਪੋਰਟ ਦੇ ਵਿੱਚ। ਤਾਂ ਜੁਡੀਸ਼ਰੀ ਦੇ ਉੱਤੇ ਬਿਲਕੁਲ ਵਿਸ਼ਵਾਸ ਨਾ ਕਰੋ। ਉਹ ਜਿਹੜੀਆਂ ਕਮੇਟੀਆਂ ਬਣਾਉਂਦੇ ਹੈਗੇ ਹੈ, ਉਹ ਸਰਕਾਰ ਨੂੰ ਮਦਦ ਕਰਨ ਵਾਸਤੇ ਕਮੇਟੀਆਂ ਬਣਦੀਆਂ ਹੈ। ਜਿਸ ਤਰ੍ਹਾਂ ਅਦਾਨੀ ਦੇ ਕੇਸ ਦੇ ਵਿੱਚ ਕਮੇਟੀ ਸੁਪਰੀਮ ਕੋਰਟ ਨੇ ਬਣਾਈ ਸੀ ਕਿ ਅਦਾਨੀ ਉਸ ਤੋਂ ਛੁੱਟ ਗਿਆ ਸੀ, ਯਾਨੀ ਕਿ ਅਦਾਨੀ ਦੇ ਉੱਤੇ ਉਹਨਾਂ ਨੇ ਕਹਿਤਾ, ਕਮੇਟੀ ਨੇ ਕਹਿਤਾ ਜੀ ਕੁਝ ਨਹੀਂ ਹੋ ਰਿਹਾ। ਕਿਸਾਨਾਂ ਵਾਸਤੇ ਵੀ ਪਿਛਲੀ ਜਿਹੜਾ ਅੰਦੋਲਨ ਚੱਲ ਰਿਹਾ ਸੀ, ਕਮੇਟੀ ਬਣੀ ਸੀ, ਉਹਦਾ ਕੋਈ ਮਤਲਬ ਨਹੀਂ। ਉਹ ਤਾਂ ਸਾਰੇ ਸਰਕਾਰ ਦੇ ਸਲੇਵਸ ਹੁੰਦੇ ਆ, ਯਾਨੀ ਗੁਲਾਮ ਹੁੰਦੇ ਆ ਕਮੇਟੀਆਂ ਵਾਲੇ। ਉਹ ਤਾਂ ਜੋ ਸਰਕਾਰ ਨੇ ਕਹਿਣਾ ਹੈਗਾ ਉਹੀ ਉਹਨਾਂ ਨੇ ਕਰਨਾ। ਔਰ ਸੁਪਰੀਮ ਕੋਰਟ ਦੇ ਜੱਜਿਸ ਜਿਹੜੇ ਹੈਗੇ ਆ, ਉਹਨਾਂ ਨੂੰ ਇੱਕ ਤਾਂ ਨੌਲੇਜ ਨਹੀਂ ਹੈਗੀ ਬਿਲਕੁਲ ਵੀ, ਲਾਅ ਦੀ ਨੌਲੇਜ ਨਹੀਂ ਉਹਨਾਂ ਨੂੰ ਹੈਗੀ। ਉਹ ਤਾਂ ਸਿਰਫ ਵਹਾਂ ਉੱਥੇ ਆ ਕੇ ਉਹ ਕਰਦੇ ਹੈਗੇ ਆ, ਟਿੱਪਣੀ ਕਰ ਦਿੱਤੀ ਜੀ, ਉਹਨਾਂ ਨੇ ਕਮੈਂਟ ਕਰ ਦਿਆ, ਫਟਕਾਰ ਲਗਾ ਦੀ, ਉਸਕਾ ਕੋਈ ਮਤਲਬ ਨਹੀਂ ਹੈ। ਉਹ ਫਟਕਾਰ ਵਗੈਰਾ ਦਾ ਕੋਈ ਮਤਲਬ, ਉਹਨਾਂ ਨੂੰ ਲਾਅ ਯੂਜ਼ ਕਰਕੇ ਉਹ ਆਪਣਾ ਡਿਸੀਜਨ ਦੇਣਾ ਹੈਗਾ। ਲਾਅ ਨਹੀਂ ਉਹ ਯੂਜ਼ ਕਰਦੇ ਕਿਉਂਕਿ ਉਹਨਾਂ ਨੂੰ ਨੌਲੇਜ ਨਹੀਂ ਹੈਗੀ। ਔਰ ਇਹ ਜਿਹੜੇ ਕਿਸਾਨ ਹੈਗੇ ਆ, ਇਹਨਾਂ ਨੂੰ ਸੁਪਰੀਮ ਕੋਰਟ ਜਾਂ ਹੋਰ ਕਿਸੇ ਕਮੇਟੀ ਦੇ ਉੱਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਅੱਗੇ ਦੇਖ ਲਓ, ਇਹ ਜਿਹੜੇ ਰੈਸਲਰਸ ਜਿਹੜੇ ਹੈਗੇ, ਕੁੜੀਆਂ ਦੇ ਉੱਤੇ ਅਤਿਆਚਾਰ ਕੀਤਾ ਸੀ, ਉਹਨਾਂ ਦਾ ਵੀ ਸੁਪਰੀਮ ਕੋਰਟ ਦੇ ਵਿੱਚ ਕੁਝ ਹੋਇਆ? ਨਹੀਂ ਹੋਇਆ ਕੁਝ ਵੀ। ਜਿੰਨੇ ਕੇਸਿਸ ਹੈਗੇ ਸੁਪਰੀਮ ਕੋਰਟ ਦੇ, ਮੈਂ ਤੁਹਾਨੂੰ ਦੱਸਿਆ, ਜਿਸ ਤਰ੍ਹਾਂ ਅਦਾਨੀ ਵਾਲਾ ਕੇਸ ਹੈ, ਇਹ ਕੇਸ ਹੈ, ਮਨੀਪੁਰ ਵਾਲਾ ਕੇਸ ਹੈ, ਸੁਪਰੀਮ ਕੋਰਟ ਦਾ ਇੱਕ ਜਿਹੜਾ ਚੀਫ ਜਸਟਿਸ ਹੈਗਾ, ਉਹ ਕਹਿੰਦਾ ਕਿ ਮੈਂ ਆਪਣਾ ਦਿਮਾਗ ਲਗਾਉਂਦਾ ਹੀ ਨਹੀਂ, ਮੈਨੂੰ ਰੱਬ ਜਿਸ ਤਰ੍ਹਾਂ ਕਹਿੰਦਾ ਮੈਂ ਉਸ ਤਰ੍ਹਾਂ ਕਰਦਾ ਹੈਗਾ। ਉਹ ਬਾਬਰੀ ਮਸਜਿਦ ਵਾਲੇ ਕੇਸ ਦੇ ਵਿੱਚ ਇਹ ਹੁਣੇ ਰਿਟਾਇਰ ਹੋਇਆ ਜਿਹੜਾ। ਤਾਂ ਇਸ ਲਈ ਸੁਪਰੀਮ ਕੋਰਟ ਦਾ ਕੋਈ ਮਤਲਬ ਨਹੀਂ ਹੈਗਾ। ਤੁਹਾਨੂੰ ਇਹ ਆਪਣੇ ਆਪ ਅੰਦੋਲਨ ਲੜਨਾ ਪਏਗਾ ਔਰ ਦਿੱਲੀ ਪਹੁੰਚਣਾ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਤੁਸੀਂ ਇਹ ਪ੍ਰੋਟੈਸਟ ਕਰ ਰਹੇ ਹੈਗੇ ਹੋ, ਹੰਗਰ ਸਟ੍ਰਾਈਕ ਕਰ ਰਹੇ ਹੈਗੇ ਹੋ, ਦਿੱਲੀ ਦੇ ਵਿੱਚ ਇੰਟਰਨੈਸ਼ਨਲ ਮੀਡੀਆ ਹੈ। ਹੁਣ ਤੁਸੀਂ ਗਲੀ ਦੇ ਵਿੱਚ ਬੈਠੇ ਹੋਏ ਹੋ, ਉੱਥੇ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਕਿ ਤੁਸੀਂ ਕੀ ਕਰ ਰਹੇ ਹੋ। ਇਸ ਲਈ ਉਹ ਇੱਥੇ ਅੱਗੇ ਤੁਹਾਨੂੰ ਆਉਣ ਨਹੀਂ ਦੇ ਰਹੇ। ਤੇ ਪਰ ਤੁਹਾਨੂੰ ਕਿਸੇ ਵੀ ਤਰੀਕੇ ਦੇ ਨਾਲ ਇੱਥੇ ਦਿੱਲੀ ਪਹੁੰਚਣਾ ਪੈਣਾ ਹੈਗਾ ਔਰ ਆਪਣਾ ਇਹ ਪ੍ਰੋਟੈਸਟ ਕਰਨਾ ਪੈਣਾ। ਔਰ ਸ਼ਾਂਤਮਈ, ਸ਼ਾਂਤਮਈ, ਸ਼ਾਂਤਮਈ ਦਾ ਕੋਈ ਮਤਲਬ ਨਹੀਂ ਹੈਗਾ। ਸ਼ਾਂਤਮਈ ਜੇ ਹੁੰਦਾ ਹੁੰਦਾ ਤਾਂ ਜਿਹੜੇ ਸ਼ਹੀਨ ਬਾਗ ਦੇ ਵਿੱਚ ਪ੍ਰੋਟੈਸਟ ਹੋਏ ਸ਼ਾਂਤਮਈ, ਉਹਨਾਂ ਦੇ ਲੋਕਾਂ ਦੇ ਜਿਹੜੇ ਮੁਸਲਿਮ ਸੀ ਉਹਨਾਂ ਦੇ ਘਰਾਂ ਨੂੰ ਜਲਾ ਦਿੱਤਾ, ਗੁੰਡੇ ਭੇਜੇ ਇਹਨਾਂ ਨੇ, ਰੂਲਿੰਗ ਪਾਰਟੀ ਨੇ, ਜਿਹੜੇ ਗੁੰਡੇ ਉਹਨੂੰ ਪੁਲਿਸ ਨੂੰ ਵੀ ਧਮਕਾ ਰਹੇ ਸੀ। ਔਰ ਫਿਰ ਇੱਕ, ਵੈਸੇ ਤਾਂ ਜੱਜ ਮੈਂ ਤੁਹਾਨੂੰ ਦੱਸਿਆ ਬੜੇ ਕਰਪਟ ਹੈਗੇ ਇੰਡੀਆ ਦੇ ਵਿੱਚ, ਇੱਕ ਜੱਜ ਚੰਗਾ ਸੀ, ਉਹ ਵਿਚਾਰਾ ਇੱਕ ਠੀਕ ਡਿਸੀਜਨ ਲੈਣ ਲੱਗਾ, ਉਹਨੇ ਅਗਲੇ ਦਿਨ ਲੈਣਾ ਸੀ, ਰਾਤ ਨੂੰ 12 ਵਜੇ ਉਹਦੀ ਟਰਾਂਸਫਰ ਕਰ ਦਿੱਤੀ ਦਿੱਲੀ ਤੋਂ Punjab ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ। ਤਾਂ ਇਸ ਤਰ੍ਹਾਂ ਜੁਡੀਸ਼ਰੀ ਆਪਣੀ ਚੱਲ ਰਹੀ ਹੈਗੀ ਹੈ। ਜੁਡੀਸ਼ੀਅਲ ਸਿਸਟਮ ਦੇ ਉੱਤੇ ਬਿਲਕੁਲ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਔਰ ਨਾ ਹੀ ਪਾਰਲੀਮੈਂਟਾਂ ਦੇ ਉੱਤੇ। ਤਾਂ ਇਸ ਲਈ ਤੁਹਾਨੂੰ ਆਪਣੇ ਆਪ ਇਹ ਅੰਦੋਲਨ ਆਪਣਾ ਲੜਨਾ ਪੈਣਾ ਹੈਗਾ। ਔਰ ਸ਼ਾਂਤਮਈ ਜੇਕਰ ਹੁੰਦਾ ਤਾਂ ਸ਼ਹੀਨ ਬਾਗ ਵਾਲਾ ਫੇਲ ਨਾ ਹੁੰਦਾ ਅੰਦੋਲਨ। ਇਹ ਜਿਹੜੀਆਂ ਲੜਕੀਆਂ ਕਰ ਰਹੀਆਂ ਸੀ ਰੈਸਲਰ ਅੰਦੋਲਨ, ਉਹਨਾਂ ਨੂੰ ਸੜਕਾਂ ਦੇ ਉੱਤੇ ਘਸੀਟਿਆ ਦਿੱਲੀ ਪੁਲਿਸ ਨੇ, ਉਹ ਸਕਸੈਸਫੁਲ ਹੋ ਜਾਂਦਾ ਜੇਕਰ ਸ਼ਾਂਤਮਈ ਪੀਸਫੁਲ ਪ੍ਰੋਟੈਸਟ ਹੁੰਦਾ ਹੁੰਦਾ। ਔਰ ਕਿਸੇ ਵੀ ਜਗ੍ਹਾ ਦੇ ਉੱਤੇ, ਮਣੀਪੁਰ ਦਾ ਪ੍ਰੋਟੈਸਟ ਸੀ, ਉਹ ਨਹੀਂ ਹੋਇਆ। JNU ਦੇ ਮੁੰਡੇ ਕੁੜੀਆਂ ਕਰ ਰਹੇ ਸੀ, ਉਹ ਨਹੀਂ ਸਕਸੈਸਫੁਲ ਹੋਇਆ। ਪੀਸਫੁਲ ਪ੍ਰੋਟੈਸਟ ਕਿਸੇ ਜਗ੍ਹਾ ਤੇ ਵੀ ਦੁਨੀਆ ਦੇ ਵਿੱਚ ਸਕਸੈਸਫੁਲ ਨਹੀਂ ਹੋ ਰਹੇ। ਮੈਂ ਤਾਂ ਤੁਹਾਨੂੰ ਕਿੰਨੇ ਐਗਜ਼ਾਮਪਲ ਦੇ ਸਕਦਾ ਹੈਗਾ। ਬੈਲਾਰੂਸ ਦੇਖ ਲਓ, ਥਾਈਲੈਂਡ ਦੇਖ ਲਓ, ਇਜ਼ਰਾਈਲ ਦੇਖ ਲਓ, ਰਸ਼ੀਆ ਦੇਖ ਲਓ, ਬ੍ਰਾਜ਼ੀਲ ਦੇਖ ਲਓ, ਹਾਂਗਕਾਂਗ ਦੇਖ ਲਓ। ਕਈ ਜਗ੍ਹਾ ਦੇ ਉੱਤੇ ਜੇ ਪੀਸਫੁਲ ਪ੍ਰੋਟੈਸਟ ਜਿਹੜੇ ਹੈਗੇ ਆ, ਉਹ ਫੇਲ ਹੋ ਰਹੇ ਆ ਸਭ ਜਗ੍ਹਾ ਦੇ ਉੱਤੇ, ਜਿੱਥੇ ਵੀ ਆਟੋਕ੍ਰੈਟਿਕ ਗਵਰਨਮੈਂਟਸ ਹੈਗੀਆਂ, ਜਿਸ ਤਰ੍ਹਾਂ ਇੰਡੀਆ ਦੇ ਵਿੱਚ। ਤਾਂ ਇਸ ਲਈ ਤੁਹਾਨੂੰ ਆਪਣੇ ਆਪ ਇਹ ਅੰਦੋਲਨ ਲੜਨਾ ਪੈਣਾ ਔਰ ਇੱਕ ਲੀਡਰ ਲੱਭੋ। ਉਹ ਜ਼ਰੂਰੀ ਕਿਸਾਨਾਂ ਦੇ ਲੀਡਰ ਨਹੀਂ, ਜਿਸ ਤਰ੍ਹਾਂ ਮੈਂ ਕਹਿ ਰਿਹਾ ਹਾਂ ਕਿ ਦੀਪ ਸਿੱਧੂ ਟਾਈਪ ਕੋਈ ਲੀਡਰ ਲੱਭੋ ਉੱਥੇ ਜਿਹੜਾ ਇਹਨੂੰ ਚਲਾ ਸਕੇ। ਮੈਨੂੰ ਕੋਈ ਨਜ਼ਰ ਨਹੀਂ ਆ ਰਿਹਾ ਇਸ ਵੇਲੇ। ਮੈਂ Punjab ਨੂੰ ਕਾਫੀ ਚੰਗੀ ਤਰ੍ਹਾਂ ਜਾਣਦਾ ਵਾਂ, ਪਰ ਮੈਨੂੰ ਇਸ ਵੇਲੇ ਕੋਈ ਨਹੀਂ ਨਜ਼ਰ ਆ ਰਿਹਾ ਹੈਗਾ। ਤਾਂ ਤੁਹਾਨੂੰ ਲੱਭਣਾ ਪੈਣਾ ਉੱਥੇ, ਜੇਕਰ ਤੁਸੀਂ ਕਿਸੇ ਉੱਥੇ ਲੋਕਾਂ ਨੂੰ ਜਾਣਦੇ ਹੋ। ਅੱਜ ਦੇ ਵੀਡੀਓ 'ਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ। ਔਰ ਮੈਂ ਜਿਹੜੇ ਇਹਦੇ ਨਾਲ ਅਲੱਗ-ਅਲੱਗ ਕਵਰ ਕਰ ਰਿਹਾ ਹੈਗਾ, ਮੈਂ ਜਿਹੜਾ 2020 ਤੋਂ ਕਿਸਾਨਾਂ ਦਾ ਅੰਦੋਲਨ ਕਵਰ ਕਰ ਰਿਹਾ, ਉਹਨਾਂ ਦੇ ਵੀ ਕੁਝ ਟੈਕਸਟ ਲਿੰਕਸ ਔਰ ਵੀਡੀਓ ਲਿੰਕਸ ਇਹਦੇ ਥੱਲੇ ਛੱਡਾਂਗਾ ਵੀਡੀਓ ਦੇ। ਜੇਕਰ ਤੁਸੀਂ ਚਾਹੁੰਦੇ ਹੋ ਤਾਂ ਉਹਨੂੰ ਵੀ ਤੁਸੀਂ ਦੇਖ ਸਕਦੇ ਹੋ। ਤਾਂ ਅੱਜ ਦੇ ਵੀਡੀਓ 'ਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ ਔਰ thanks for watching.